ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੰਜਾਬ ਵਿੱਚ ਇਸ ਵੇਲੇ ਕਰੀਬ 7 ਤੋਂ ਲੈ ਕੇ 8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨੇ ਕਹਿਰ ਵਰਪਾਇਆ ਹੋਇਆ ਹੈ ਤੇ ਪੰਜਾਬ ਦੇ ਵਿੱਚ ਇਹਨਾਂ ਹੜ੍ਹਾਂ ਦਾ ਮੁੱਖ ਕਾਰਨ ਕੀ ਹੈ? ਮੁੱਖ ਕਾਰਨ ਹੈ ਪਹਾੜਾਂ ਤੋਂ ਪਏ ਮੀਂਹ ਤੇ ਉਸ ਤੋਂ ਬਾਅਦ ਦਰਿਆਵਾਂ ਦੇ ਵਿੱਚ ਪਾਣੀ ਦੇ ਵਧੇ ਪੱਧਰ ਕਾਰਨ। ਤੇ ਇਸ ਸਭ ਦੇ ਵਿਚਾਲੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਤੁਹਾਨੂੰ ਪਤਾ ਲੱਗ ਹੀ ਰਿਹਾ ਹੈ, ਪਰ ਪਹਾੜਾਂ ਨੂੰ ਨਾ ਭੁੱਲੀਏ ਕਿਉਂਕਿ ਪਹਾੜਾਂ ਨਾਲ ਅਸੀਂ ਸਿੱਧੇ ਤੌਰ ਤੇ ਕਨੈਕਟਡ ਹਾਂ। ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਇਸ ਸਮੇਂ ਹਿਮਾਚਲ ਪ੍ਰਦੇਸ਼ ਦੇ ਅੰਦਰ ਹਾਲਾਤ ਬਿਲਕੁਲ ਵੀ ਠੀਕ ਨਹੀਂ ਨੇ। ਸਾਡੇ ਕੋਲ ਨਵੀਆਂ ਤਸਵੀਰਾਂ ਪਹੁੰਚੀਆਂ ਨੇ ਮੰਡੀ ਮਨਾਲੀ ਹਾਈਵੇ ਦੀਆਂ, ਜਿੱਥੇ ਵੱਡੇ ਪੱਧਰ ਤੇ ਲੈਂਡਸਲਾਈਡ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾਈਏ ਨਾ, ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਹਾੜਾਂ ਦੇ ਵਿੱਚ ਕਿਸ ਤਰ੍ਹਾਂ ਦੀ ਇਸ ਸਮੇਂ ਕਹਿਰ ਵਰਪਿਆ ਹੋਇਆ ਤੇ ਉਹਨਾਂ ਦਾ ਅਸਰ, ਇਸ ਸਾਰੀ ਚੀਜ਼ ਦਾ ਅਸਰ ਪੰਜਾਬ ਤੇ ਕਿਸ ਤਰ੍ਹਾਂ ਪੈਣ ਵਾਲਾ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰ ਦਿਖਾਈਏ। ਇਹ ਤਸਵੀਰਾਂ ਨੇ ਹਿਮਾਚਲ ਪ੍ਰਦੇਸ਼ ਦੇ ਮੰਡੀ ਅਤੇ ਮਨਾਲੀ ਹਾਈਵੇ ਦੀਆਂ, ਜਿੱਥੇ ਕਾਫੀ ਦੂਰ ਤੱਕ ਵਾਹਨਾਂ ਦੀ ਲੰਬੀ ਕਤਾਰ ਲੱਗੀ ਹੋਈ ਹੈ ਤੇ ਲੈਂਡਸਲਾਈਡ, ਇਸ ਤਰ੍ਹਾਂ ਦੀ ਲੈਂਡਸਲਾਈਡ ਕਿ ਇਸ ਨੂੰ ਰਿਪੇਅਰ ਕਰਨ ਦੇ ਵਿੱਚ ਵੀ ਕਈ ਕਈ ਹਫ਼ਤੇ ਲੱਗ ਜਾਣਗੇ। ਇਹ ਤਸਵੀਰਾਂ ਮੰਡੀ ਮਨਾਲੀ ਹਾਈਵੇ ਦੀਆਂ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਤੇ pandoh ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ। ਅੱਜ ਸਵੇਰੇ ਦੀਆਂ ਇਹ ਤਸਵੀਰਾਂ ਨੇ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੇ ਸਭ ਤੋਂ ਵੱਡੀ ਗੱਲ ਜੋ ਹੈ ਉਹ ਇਹ ਹੈ ਕਿ ਜਿਹੜੇ ਵਾਹਨ ਪੰਜਾਬ ਵੱਲ ਆ ਰਹੇ ਸੀ ਜਾਂ ਪੰਜਾਬ ਤੋਂ ਹਿਮਾਚਲ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਦੇ ਲਈ ਕਈ ਕਈ ਘੰਟਿਆਂ ਤੋਂ ਇਹ ਜਾਮ ਲੱਗਿਆ ਹੋਇਆ ਸੀ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਥੋੜੀ ਦੇਰ ਲਈ ਜਾਮ ਖੁੱਲਿਆ ਸੀ, ਪਰ ਅਚਾਨਕ ਫਿਰ ਲੈਂਡਸਲਾਈਡ ਹੋਈ ਤੇ ਉਸ ਤੋਂ ਬਾਅਦ ਸੈਂਕੜੇ ਵਾਹਨ ਕਈ ਕਈ ਕਿਲੋਮੀਟਰ, ਕਿਹਾ ਜਾ ਰਿਹਾ ਹੈ ਕਿ 50 ਕਿਲੋਮੀਟਰ ਲੰਬਾ ਜਾਮ ਵੀ ਲੱਗਿਆ ਹੋਇਆ ਕਈ ਥਾਵਾਂ ਤੇ। ਤੇ ਇਸ ਸਭ ਦੇ ਵਿਚਾਲੇ ਪ੍ਰਸ਼ਾਸਨ ਲਈ ਚੁਣੌਤੀ ਬਣਿਆ ਹੋਇਆ ਕਿ ਰੋਡ ਰਿਪੇਅਰ ਕਰੀਏ ਜਾਂ ਜੋ ਲੋਕ ਫਸੇ ਨੇ ਉਹਨਾਂ ਨੂੰ ਇਵੈਕੂਏਟ ਕਰਕੇ ਉਹਨਾਂ ਦੇ ਥਾਵਾਂ ਤੱਕ ਪਹੁੰਚਾਈਏ। ਇਸ ਸਮੇਂ ਸਭ ਤੋਂ ਵੱਡੀ ਸਮੱਸਿਆ ਪ੍ਰਸ਼ਾਸਨ ਦੇ ਲਈ ਫਸੀ ਹੋਈ ਹੈ ਕਿ ਕਿਵੇਂ ਲੋਕਾਂ ਦਾ ਰੈਸਕਿਊ ਕੀਤਾ ਜਾਏ ਤੇ ਉਸ ਤੋਂ ਬਾਅਦ ਜੋ ਰੋਡ ਟੁੱਟ ਚੁੱਕਿਆ ਹੈ, ਇਸ ਲੈਂਡਸਲਾਈਡ ਕਰਕੇ ਕੱਟਿਆ ਗਿਆ ਹੈ, ਉਸ ਨੂੰ ਕਿਸ ਤਰ੍ਹਾਂ ਰਿਪੇਅਰ ਕੀਤਾ ਜਾਏ। ਇਸ ਨੂੰ ਲੈ ਕੇ ਲਗਾਤਾਰ ਅਨਾਉਂਸਮੈਂਟ ਵੀ ਹੋ ਰਹੀ ਹੈ। ਜੀ ਹਾਂ, ਪ੍ਰਸ਼ਾਸਨ ਲੋਕਾਂ ਨੂੰ ਅਗਾਹ ਕਰ ਰਿਹਾ ਹੈ ਕਿ ਖਾਸ ਤੌਰ ਤੇ ਪੰਜਾਬ ਤੇ ਹਰਿਆਣੇ ਵਾਲੇ ਪਾਸਿਓਂ ਜਾਂ ਜੰਮੂ ਵਾਲੇ ਪਾਸਿਓਂ ਤੁਸੀਂ ਪਹਾੜਾਂ ਵੱਲ ਨਾ ਆਓ, ਖਾਸ ਕਰਕੇ ਹਿਮਾਚਲ ਪ੍ਰਦੇਸ਼ ਦੇ ਮਨਾਲੀ ਵਾਲੇ ਇਲਾਕੇ ਦੇ ਵਿੱਚ, ਕਿਉਂਕਿ ਮਨਾਲੀ ਵਾਲੇ ਇਲਾਕੇ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਬਿਆਸ ਦਰਿਆ ਲੰਘਦਾ ਹੈ ਤੇ ਉਸ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀ। ਉਸ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਵੀ, ਪੰਜਾਬ ਦੇ ਦਰਿਆਵਾਂ ਤੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ ਪਾਣੀ ਆ ਕੇ ਵੜਿਆ ਸੀ। ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਜਾਂ ਹੋਰ ਇਲਾਕਿਆਂ ਦੀ ਗੱਲ ਕਰੀਏ, ਇੱਥੇ ਲਗਾਤਾਰ ਹਿਮਾਚਲ ਦੇ ਵਿੱਚ ਲਗਾਤਾਰ ਪਈ ਵਰਖਾ ਕਾਰਨ ਹੀ ਇਹ ਪਾਣੀ ਵਧਿਆ ਸੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਪੁਲਿਸ ਲਗਾਤਾਰ ਅਨਾਉਂਸਮੈਂਟ ਕਰ ਰਹੀ ਹੈ। ਅਨਾਉਂਸਮੈਂਟ ਦੇ ਵਿੱਚ ਲੋਕਾਂ ਨੂੰ ਸਾਫ਼-ਸਾਫ਼ ਦੱਸਿਆ ਜਾ ਰਿਹਾ ਹੈ ਕਿ ਜੋ ਇਹ ਲੰਬਾ ਜਾਮ ਹੈ, ਜੋ ਲੈਂਡਸਲਾਈਡਿੰਗ ਹੈ, ਇਸ ਕਰਕੇ ਇਹ ਸਥਿਤੀ ਹੋਰ ਵੀ ਕਈ ਦਿਨਾਂ ਤੱਕ ਜਾਰੀ ਰਹਿ ਸਕਦੀ ਹੈ। ਇਸ ਕਰਕੇ ਜਿੰਨਾ ਹੋ ਸਕੇ ਬਚਣ ਦੀ ਕੋਸ਼ਿਸ਼ ਕਰੋ। ਅਨਾਉਂਸਮੈਂਟ ਦੇ ਵਿੱਚ ਕੀ ਕੁਝ ਕਿਹਾ ਜਾ ਰਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ।
कृपया ध्यान दें, सर्वसाधारण को सूचित किया जाता है कि अभी तक रोड खुलने की कोई संभावना नहीं है। जब रोड खुलेगा तो ओनली लाइट व्हीकल के लिए ही खुलेगा। अतः मेरा बड़े ट्रक ऑपरेटर के भाइयों से गुजारिश है कि अपने जो गाड़ियों में गोभी, सब्जी इत्यादि, सेब आदि है, उनको छोटी गाड़ियों में पलटी करना शुरू कर दें।
धन्यवाद।
ਤੁਸੀਂ ਸੁਣਿਆ ਇਸ ਪੁਲਿਸ ਵਾਲੇ ਨੇ, ਜਿਸ ਨੇ ਲੋਕਾਂ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਹੈ ਕਿ ਤੁਸੀਂ ਜਿੱਥੇ ਫਸੇ ਹੋਏ ਹੋ, ਤੁਹਾਨੂੰ ਹੋਰ ਵੀ ਸਮਾਂ ਲੱਗ ਸਕਦਾ ਹੈ। ਇਸ ਕਰਕੇ ਪ੍ਰਸ਼ਾਸਨ ਹਰ ਉਹ ਕੋਸ਼ਿਸ਼ ਕਰ ਰਿਹਾ ਜਿਸ ਦੇ ਤਹਿਤ ਲੋਕਾਂ ਨੂੰ ਬਚਾਇਆ ਜਾ ਸਕੇ ਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਸਕੇ। ਹੁਣ ਅੰਕੜਿਆਂ ਤੇ ਇੱਕ ਨਜ਼ਰ ਜ਼ਰੂਰ ਮਾਰੀਏ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਮੌਸਮ ਵਿਭਾਗ ਕਹਿ ਕੀ ਰਿਹਾ, ਆਉਣ ਵਾਲੇ ਦਿਨ ਹੋਰ ਕਿਹੋ ਜਿਹੇ ਹੋ ਸਕਦੇ ਨੇ ਪੰਜਾਬ ਲਈ, ਹਿਮਾਚਲ ਪ੍ਰਦੇਸ਼ ਲਈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਅੰਕੜਿਆਂ ਤੇ ਨਜ਼ਰ ਮਾਰੀਏ ਤੇ ਉਸ ਤੋਂ ਬਾਅਦ ਤੁਹਾਨੂੰ ਸਮਝ ਆਏਗਾ ਕਿ ਇਹ ਜੋ ਪਰਲੋ ਹੈ, ਪਹਾੜਾਂ ਦੇ ਵਿੱਚ ਜੋ ਪਰਲੋ, ਉਹ ਕਿੰਨੇ ਹੱਦ ਤੱਕ ਲੋਕਾਂ ਨੂੰ ਪ੍ਰਭਾਵਿਤ ਹੁਣ ਤੱਕ ਕਰ ਚੁੱਕੀ ਹੈ। ਤਾਂ ਇਸ ਸਮੇਂ ਇੱਕ ਇੱਕ ਪੁਆਇੰਟ ਕਰਕੇ ਚੱਲੇ, ਹਿਮਾਚਲ ਪ੍ਰਦੇਸ਼ ਦੇ ਵਿੱਚ ਲੈਂਡਸਲਾਈਡਿੰਗ ਦੀ ਘਟਨਾ ਕਰੀਬ ਕਰੀਬ ਰੋਜ਼ਾਨਾ ਵਾਂਗ ਹੀ ਹੋ ਗਈ ਤੇ ਅੱਜ ਵੀ ਹੋਈ। ਪੰਜਾਬ ਦੇ ਲੋਕ ਜੋ ਹਿਮਾਚਲ ਜਾ ਰਹੇ ਨੇ, ਉਹਨਾਂ ਦੇ ਲਈ ਇਹ ਰਾਹ ਬੇਹੱਦ ਖਤਰਨਾਕ ਹੈ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਜਿਵੇਂ ਪਹਿਲਾਂ ਦੱਸਿਆ ਸੀ, ਮੰਡੀ ਤੋਂ ਲੈ ਕੇ ਮਨਾਲੀ ਰੋਡ ਦਾ ਸੰਪਰਕ ਇਸ ਸਮੇਂ ਟੁੱਟ ਚੁੱਕਿਆ ਹੈ ਤੇ ਕਰੀਬ 50 ਕਿਲੋਮੀਟਰ ਲੰਬਾ ਜਾਮ ਇਸ ਸਮੇਂ ਉਸ ਰੂਟ ਤੇ ਲੱਗਿਆ ਹੋਇਆ ਹੈ। ਤੇ ਇਸ ਤੋਂ ਬਾਅਦ ਪੰਜਾਬ ਦੀਆਂ ਸਰਕਾਰੀ ਬੱਸਾਂ ਜੋ ਡਿਪੂਆਂ ਤੋਂ ਚੱਲਦੀਆਂ ਨੇ, ਹਿਮਾਚਲ ਨੂੰ ਜਾਣ ਲਈ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪੰਜਾਬ ਦੀ ਕੋਈ ਵੀ ਬੱਸ ਹਿਮਾਚਲ ਵੱਲ ਨਹੀਂ ਜਾ ਰਹੀ ਹੈ। ਸਬਜ਼ੀਆਂ ਅਤੇ ਫਰੂਟ ਦੇ ਜੋ ਛੋਟੀਆਂ ਗੱਡੀਆਂ ਨੇ, ਉਹਨਾਂ ਨੂੰ ਲੱਦ ਕੇ ਉਸ ਦੇ ਵਿੱਚ ਭੇਜਿਆ ਜਾ ਰਿਹਾ, ਕਿਉਂਕਿ ਤੁਹਾਨੂੰ ਪਤਾ ਹੋਏਗਾ ਕਿ ਜਿਵੇਂ ਜਿਵੇਂ ਇਹ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਉਸ ਕਰਕੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਸੇਬਾਂ ਦੀ ਜਾਂ ਫਰੂਟਾਂ ਦੀ ਇਸ ਸਮੇਂ ਰੇਟ ਕਾਫੀ ਵੱਧ ਚੁੱਕੇ ਨੇ। ਸੇਬਾਂ ਦੀ ਬੋਲੀ 24 ਅਗਸਤ ਤੋਂ ਸ਼ੁਰੂ ਹੋ ਚੁੱਕੀ ਸੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਕਿਉਂਕਿ ਉਸ ਤੋਂ ਬਾਅਦ ਹੀ ਇਹ ਸੀਜ਼ਨ ਆਉਂਦਾ ਹੈ, ਉਸ ਤੋਂ ਬਾਅਦ ਲੋਕ ਇਸ ਨੂੰ ਘੱਟ ਰੇਟ ਤੇ ਖਰੀਦ ਸਕਦੇ ਨੇ। ਪਰ ਇਸ ਸਮੇਂ ਉਹਨਾਂ ਦਾ ਵੀ ਰੇਟ ਵੱਧ ਚੁੱਕਾ ਹੈ, ਕਿਉਂਕਿ ਇਵੈਕੂਏਸ਼ਨ ਨਹੀਂ ਹੋ ਪਾ ਰਿਹਾ, ਗੱਡੀਆਂ ਜਿੱਥੇ ਫਸੀਆਂ ਨੇ ਲਗਭਗ ਫਸੀਆਂ ਹੀ ਹੋਈਆਂ ਨੇ। ਹੁਣ ਤੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਗੱਲ ਕਰੀਏ ਤਾਂ 2394 ਕਰੋੜ ਰੁਪਏ ਦਾ ਨੁਕਸਾਨ ਦਾ ਅੰਦਾਜ਼ਾ ਲਗਾਇਆ ਗਿਆ ਹੈ ਸਿਰਫ ਔਰ ਸਿਰਫ ਇਸ ਮੌਨਸੂਨ ਸੀਜ਼ਨ ਦੇ ਵਿੱਚ। ਤੇ ਜੂਨ ਤੋਂ ਲੈ ਕੇ ਅਗਸਤ ਤੱਕ ਹੁਣ ਤੱਕ 300 ਲੋਕਾਂ ਦੀ ਜਾਨ ਚਲੀ ਗਈ ਹੈ ਸਿਰਫ ਖਰਾਬ ਮੌਸਮ ਤੇ ਇਸ ਤਰ੍ਹਾਂ ਦੀ ਲੈਂਡਸਲਾਈਡਿੰਗ ਕਰਕੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਇਹ ਅੰਕੜਾ ਅਸੀਂ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਕੁਦਰਤ ਨੇ ਕਹਿਰ ਬਰਪਾਇਆ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ। ਤੇ ਹੁਣ ਸਭ ਤੋਂ ਅਹਿਮ ਬਿਆਨ ਜੋ ਮੌਸਮ ਵਿਭਾਗ ਦੇ ਜੋ ਵਿਗਿਆਨੀ ਨੇ ਉਹ ਕੀ ਕਹਿ ਰਹੇ ਨੇ, ਕਿਉਂਕਿ ਉਹਨਾਂ ਤੋਂ ਅਸੀਂ ਪੁੱਛਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਣੇ ਹਿਮਾਚਲ ਪ੍ਰਦੇਸ਼ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿਣ ਵਾਲਾ ਹੈ, ਤਾਂ ਉਹਨਾਂ ਦੇ ਵੱਲੋਂ ਕਹੀ ਗਈ ਗੱਲ ਬਹੁਤੀ ਸਕੂਨ ਨਹੀਂ ਦਿੰਦੀ, ਬਹੁਤੀ ਰਾਹਤ ਨਹੀਂ ਦਿੰਦੀ, ਸਗੋਂ ਚਿੰਤਾ ਹੋਰ ਵਧਾਉਂਦੀ ਹੈ।
ਅੱਜ ਤੇ ਕੱਲ ਦੁਪਹਿਰ ਬਾਅਦ ਫਿਰ ਤੋਂ ਮੌਨਸੂਨ ਕੁਝ ਐਕਟਿਵ ਚੱਲੂਗਾ। ਤਾਂ ਕੁੱਲ ਮਿਲਾ ਕੇ ਹੁਣ ਸਟੇਬਲ ਹੈਗਾ ਵੈਦਰ। ਕੱਲ ਤੋਂ ਵੀ ਬਾਰਿਸ਼ ਕੱਲ ਵੀ ਘੱਟ ਸੀਗੀ, ਅੱਜ ਵੀ ਘੱਟ ਹੀ ਹੈਗੀ ਹੈ। ਕੁਝ ਥਾਵਾਂ ਤੇ ਹਾਲਾਂਕਿ ਨਾਰਥ ਵੈਸਟ ਪੰਜਾਬ ਚ ਆਈ ਹੈ, ਜਿੱਦਾਂ ਪਠਾਨਕੋਟ ਹੈ, ਗੁਰਦਾਸਪੁਰ ਹੈ ਤੇ ਰੂਪਨਗਰ ਹੈਗਾ, ਐਸਬੀਐਸ ਨਗਰ ਹੈਗਾ, ਇਹਨਾਂ ਸਾਰੇ ਜ਼ਿਲ੍ਹਿਆਂ ਵਿੱਚ ਤੇ ਸੰਗਰੂਰ ਵੀ ਹੈਗਾ। ਕੁਝ ਕੁਝ ਮੀਂਹ ਆਇਆ ਲੇਕਿਨ ਜ਼ਿਆਦਾ ਨਹੀਂ ਹੈਗਾ।
ਹੁਣ ਆਉਣ ਵਾਲੇ ਦਿਨਾਂ 'ਚ
29 ਤਰੀਕ ਤੋਂ ਬਾਅਦ ਫਿਰ ਤੋਂ ਪਿਕਅਪ ਕਰੂਗਾ ਹੁਣ ਮੀਂਹ ਤੇ 30 ਤੇ 31 ਤਰੀਕ ਨੂੰ ਚਾਂਸਸ ਹੈ ਕਿ ਪੂਰੇ ਪੰਜਾਬ 'ਚ ਮੀਂਹ ਦੇ ਫਿਰ ਤੋਂ ਵਧਣ ਦੇ ਚਾਂਸਸ ਹੈਗੇ।
ਯਾਨੀ ਕਿ ਖਤਰਾ ਹਲੇ ਟਲਿਆ ਨਹੀਂ।
ਖਤਰਾ ਚੱਲ ਅਜੇ ਖਤਰਾ ਹੈਗਾ, ਪਰ ਇਹ ਹੈਗਾ ਕਿ ਇਹ ਜਿਹੜਾ ਮੀਂਹ ਹੈਗਾ ਇੰਨਾ ਨਹੀਂ ਹੈ ਜਿੰਨਾ ਅਸੀਂ ਪਿਛਲੇ ਤਿੰਨਾਂ ਦਿਨਾਂ ਵਿੱਚ ਦੇਖਿਆ। ਪਿਛਲੇ ਤਿੰਨਾਂ ਦਿਨਾਂ ਵਿੱਚ ਜਿਹੜਾ 118 ਮਿਲੀਮੀਟਰ ਮੀਂਹ ਪੈ ਗਿਆ, ਹੋਣਾ ਕਿੰਨਾ ਹੋਣਾ 14 ਮਿਲੀਮੀਟਰ ਦੇ ਆਸ-ਪਾਸ ਚਾਹੀਦਾ ਸੀ।
118 ਪੈ ਗਿਆ।
ਕਰੀਬ ਕਰੀਬ 8 ਜਾਂ 9 ਟਾਈਮ ਜ਼ਿਆਦਾ ਹੋ ਗਿਆ, ਮਤਲਬ 8 ਟਾਈਮ ਜ਼ਿਆਦਾ ਹੋ ਗਿਆ। ਉਹਦੇ ਕਰਕੇ ਇਹ ਸਿਚੁਏਸ਼ਨ ਜਿਹੜੀ ਤੁਸੀਂ ਦੇਖ ਰਹੇ ਕਾਫੀ ਹੱਦ ਤੱਕ ਆਈ ਹੈ।